ਸਾਡੇ ਤਾਂ ਕੰਮ ਕੁੰਮ ਹੈ ਨਹੀਂ ਗਾ ਹੁਣ।
ਕਾਹਦਾ ਕੰਮ?
ਰਕਸ਼ੇ ਦਾ।
ਰਿਕਸ਼ਾ ਚਲਾਉਂਦੇ ਹੋ? ਅੱਛਾ।
ਗੋਡੇ ਨੂੰ ਬਿਲਕੁਲ ਜਵਾਬ।
ਗੋਡੇ ਗੋਡੇ ਕੰਮ ਨਹੀਂ ਕਰਦੇ?
ਉੱਦਾਂ ਵੀ ਕੰਮ ਹੈ ਨਹੀਂ ਗਾ ਵੀ।
ਰਿਕਸ਼ੇ ਦਾ ਕੰਮ ਨਹੀਂ ਹੈਗਾ। ਅੱਛਾ, ਕੀ ਬੇਨਤੀ ਲੈ ਕੇ ਆਏ ਨਿਰਵੈਰ ਭਾਈ ਕੋ?
ਬੇਨਤੀ ਕਰਦੇ ਹਾਂ ਵੀ ਸਾਨੂੰ ਕੋਈ ਮਤਲਬ ਕੋਈ ਸਾਧਨ ਮਿਲ ਜਵੇ।
ਕਿਹੜਾ ਸਾਧਨ ਬਾਬਾ ਜੀ?
ਸਬਜ਼ੀ ਭਾਜੀ ਵੇਚਣ ਵਾਲਾ।
ਰੇਹੜੀ ਵਗੈਰਾ, ਸਬਜ਼ੀ ਸੁਬਜੀ ਸਬਜ਼ੀ ਵੇਚਣੀ ਆ ਤੁਸੀਂ?
ਰੇਹੜੀ। ਹਾਂਜੀ ਹਾਂਜੀ।
ਅੱਛਾ, ਤੇ ਅੱਖ ਨੂੰ ਕੀ ਆ ਜੀ? ਕਿ ਚਿੱਟੀ ਹੋਈ ਪਈ ਆ?
ਅੱਖ ਤੇ ਚਿੱਟਾ ਮੋਤੀਆ ਵਾ।
ਆ ਕੀ ਲੈ ਕੇ ਆਏ? ਇਹ ਚ ਕੀ ਆ?
ਇਹ ਰੋਟੀ ਆ ਲਿਆਂਦੀ।
ਤੇ ਖਾਧੀ ਨਹੀਂ ਆ?
ਨਹੀਂ, ਅਜੇ ਖਾਧੀ ਨਹੀਂ।
ਤੇ ਚਲੋ ਫਿਰ ਖਾਈ ਆ ਜਾਓ, ਬਹਿ ਜਾਓ। ਧੰਨ ਗੁਰੂ ਰਾਮਦਾਸ। ਇਹ ਕੀ ਨਾਲ?
ਪਤਾ ਨਹੀਂ।
ਇਹ ਕੜਾਹ, ਇਹ ਕੜਾਹ
ਰੋਟੀ ਨਹੀਂ।
ਨਹੀਂ ਬਾਬਾ ਜੀ, ਆ ਗਈ ਆਲੂ। ਵਾਹਿਗੁਰੂ ਵਾਹਿਗੁਰੂ। ਆਲੂ ਉਬਲੇ ਆਲੂ ਬਸ। ਆ ਵੇਖ ਲਓ ਸਿੰਘੋ, ਉਬਲੇ ਆਲੂ ਜੇ। ਬਾਬਾ ਜੀ, ਸਬਜ਼ੀ ਨਹੀਂ ਗਈ?
ਨਹੀਂ, ਸਬਜ਼ੀ ਉਹ ਕੰਮ ਹਾਂ ਕੰਮ ਕੁੰਮ ਚੱਲਦਾ ਨਹੀਂ ਹੁੰਦਾ।
ਕੰਮ ਕੁਮ ਚੱਲਦਾ ਨਹੀਂ ਆ। ਅੱਛਾ, ਛਕੋ ਛਕੋ ਤੁਸੀਂ ਵੀ ਛਕੋ ਬਾਬਿਓ, ਆ ਫੜੋ ਫੜੋ ਤੁਸੀਂ। ਕੱਲ ਤੁਸੀਂ ਆਣਾ ਵਾ, ਜਾਣਾ ਤੁਸੀਂ ਆਪਣੀ ਰੇਹੜੀ ਤੇ ਹੀ ਆ। ਠੀਕ ਹੈ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਜ਼ੁਰਗੋ ਠੀਕ ਹੋ? ਚੜ੍ਹਦੀ ਕਲਾ? ਬਾਬਾ ਜੀ, ਸਭ ਤੋਂ ਪਹਿਲੇ ਤਾਂ ਮਾਫੀ, ਮੈਨੂੰ ਮਾਫੀ ਦਿਓ। ਬਹਿ ਜਾਓ, ਬਹਿ ਜਾਓ। ਮਾਫੀ ਦਿਓ, ਮੈਂ ਥੋੜਾ ਲੇਟ ਹੋ ਗਿਆ ਜੀ। ਠੀਕ ਹੈ ਜੀ, ਤੇ ਮਾਫੀ ਚਾਹੁੰਦੇ ਆ ਆਪ ਜੀ ਤੋਂ। ਹੋਰ ਸਭ ਠੀਕ ਹੋ ਬਜ਼ੁਰਗੋ? ਰੋਟੀ ਪਾਣੀ ਖਾਧੀ ਹੈ? ਜਗ੍ਹਾ ਦਾ ਘਰੇ ਦੱਸਤਾ ਹੀ ਸਾਰਿਆਂ ਨੂੰ ਕਿ ਰਿਕਸ਼ਾ ਮੋਹ ਮਿਲਣਾ, ਰੇਹੜੀ ਮਿਲਣੀ ਆ?
ਹਾਂਜੀ ਹਾਂਜੀ।
ਦੱਸਿਆ? ਖੁਸ਼ ਹੋ ਗਈ ਨੂੰਹ ਰਾਣੀ?
ਹਾਂਜੀ।
ਕੀ ਕਹਿੰਦੀ?
ਕਹਿੰਦੀ ਚਲੋ ਵਾ- ਮਾਲਕ ਦੀ ਕਿਰਪਾ ਹੋ ਗਈ।
ਅੱਛਾ, ਰੋਟੀ ਜੋਗਾ ਹੋ ਜਾਊਗਾ ਨਾ ਉਹਨੇ ਤਾਂ ਕਿ ਕਿ ਤੁਹਾਡਾ ਮੈਂ ਹੁਣੇ ਹੁਣੇ ਨਾ ਆ ਜਾਂਦਾ ਵਾ, ਮੈਂ ਕਿਹਾ ਹੋਇਆ ਰੇਹੜੀ ਆ ਜਾਂਦੀ ਆ, ਫਿਰ ਤੁਸੀਂ ਸਬਜ਼ੀ ਵੇਚੋਗੇ ਉਹਨਾਂ ਨੇ?
ਹਾਂਜੀ।
ਤੇ ਰੋਟੀ ਪਾਣੀ ਚੱਲ ਪਊਗੀ ਆਪਣੀ ਹੈ। ਹਾਂ।
ਤੇ ਬਾਬਾ ਬਕਾਲਾ ਸਾਹਿਬ ਚੱਲ ਜਾਣਾ ਜਾਣਾ।
ਬਾਬਾ ਬਕਾਲਾ ਸਾਹਿਬ ਜਾਓਗੇ, ਫਿਰ ਕੀ ਕਹੋਗੇ ਮਹਾਰਾਜ ਨੂੰ?
ਮਹਾ- ਮਹਾਰਾਜ ਨੂੰ ਆਖੋਗੇ ਵੀ ਮੈਂ ਤੁਹਾ ਤੁਹਾਡਾ ਦਿੱਤਾ ਸਭ ਕੁਛ।
ਤੁਹਾਡਾ ਦਿੱਤਾ ਸ਼ੁਕਰਾਨਾ ਹੈ। ਤੇ ਜਲੇਬੀਆਂ ਲੈ ਕੇ ਜਾਇਓ।
ਚੰਗਾ ਜੀ।
ਜਲੇਬੀਆਂ ਖਾਂਦੇ ਨਹੀਂ ਖਾਂਦੇ?
ਖਾਂਦੇ ਆ ਜੀ, ਖਾਂਦੇ ਆ।
ਜਲੇਬੀਆਂ ਲੈ ਕੇ ਆਇਓ, ਅੱਜ ਨਵੀਂ ਗੱਡੀ ਮਿਲਣੀ ਤੇ ਜ- ਜਲੇਬੀਆਂ ਵੀ ਖਾਣੀਆਂ ਆਪਾਂ।
ਠੀਕ ਹੈ ਜੀ।
ਠੀਕ ਹੈ, ਤੁਹਾਨੂੰ ਮਾਇਆ ਮੈਂ ਦੇ ਦੂੰਗਾ ਥੋੜੀ ਹੋਰ, ਤੇ ਜਲੇਬੀਆਂ ਜ਼ਰੂਰ ਲੈ ਕੇ ਜਾਇਓ। ਠੀਕ ਹੈ ਪੁੱਤ ਬਾਬਿਓ। ਤੇ ਮਹਾਰਾਜ ਤੇ ਕਦੀ ਗਿਲਾ ਨਹੀਂ ਹੁੰਦਾ ਕਿ ਬਾਬਾ ਜੀ ਸੱਠ ਰੁਪਏ ਬਣੇ ਆ, ਸੌ ਬਣਿਆ ਬਸ, ਕਦੀ ਗਿਲਾ ਨਹੀਂ ਹੁੰਦਾ?
ਗਿਲਾ ਕਾਹਦਾ ਹੋਣਾ, ਆਖੀਦਾ ਵੀ ਤੇਰਾ ਦਿੱਤਾ ਹੀ ਆ ਜੋ ਕੁਛ ਹੈਗਾ।
ਅੱਛਾ, ਸ਼ੁਕਰ ਆ।
ਸ਼ੁਕਰ ਆ। ਅੱਜ ਨਹੀਂ ਤੇ।
ਸੱਠ ਰੁਪਏ ਕਮਾਏ ਤਾਂ ਵੀ ਸ਼ੁਕਰ ਆ, ਸੌ ਕਮਾਇਆ ਤਾਂ ਵੀ ਸ਼ੁਕਰ ਆ।
ਹਾਂਜੀ ਹਾਂਜੀ। ਕਿ- ਇਹ ਕਈ ਕਈ ਦਿਨ ਏਦਾਂ ਦੇ ਹੁੰਦੇ ਆ ਵੀ ਬੋਹਣੀ ਵੀ ਨਹੀਂ ਹੁੰਦੀ।
ਬੋਹਣੀ ਵੀ ਨਹੀਂ ਹੁੰਦੀ।
ਉਹ ਤਾਂ ਉਦੋਂ ਵੀ ਉਹਦਾ ਸ਼ੁਕਰਾਨਾ ਕਰਕੇ ਚੱਲ।
ਉਦੋਂ ਵੀ ਸ਼ੁਕਰਾਨਾ ਕਰਕੇ ਚਲੀਦਾ। ਵਾਹ ਜੀ ਬਾਬਿਓ। ਬਾਬੇ ਇਹਨਾਂ ਇਹਨਾਂ ਸਬਰ ਕਿੱਥੋਂ ਆਂਦਾ?
ਅੱਜ ਨਹੀਂ। ਹਾਂ, ਉਹ ਆਪੇ ਦੇ ਦਿੰਦਾ।
ਹੈਂ? ਆਪੇ ਦੇ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਹੈਗੇ ਆ?
ਉਹ ਸਦਾ ਰਹਿੰਦੇ ਆ ਨਾਲ।
ਸਦਾ ਨਾਲ ਰਹਿੰਦੇ ਆ, ਤਾਂ ਇਹ ਸ਼ੁਕਰਾਨੇ ਹੁੰਦੇ ਆ।
ਹਾਂਜੀ। ਹਾਂਜੀ, ਹੁਣ
ਤੁਹਾਡੇ ਲਾਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਥਾ ਨਾ, ਬਾਬਾ ਬਕਾਲਾ ਸਾਹਿਬ ਹਨਾ, ਤੇ ਹੈਗੇ ਆ ਪਾਤਸ਼ਾਹ ਜੀ?
ਹੈਗੇ ਆ।
ਹੈਗੇ ਆ, ਰੋਟੀ ਦਿੰਦੇ ਆ,
ਜਦੋਂ ਮਰਜ਼ੀ ਵੇਖ ਲਓ, ਉਹ ਹਾਜ਼ਰ।
ਰੋਟੀ ਦਿੰਦੇ ਆ, ਹਾਜ਼ਰ ਹੁੰਦੇ ਆ।
ਅੱਜ ਤੁਸੀਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਏ ਹੋ। ਹੈਂ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ ਮੈਨੂੰ ਕਿ Nirvair Sian ਜਾ ਕੇ ਬਾਬੇ ਨੂੰ ਮਿਲ, ਮੇਰਾ ਬੰਦਾ ਆ ਰਿਹਾ। ਵੇਖ ਲਓ ਤੁਹਾਡਾ ਬਾਦਸ਼ਾਹ ਕਿੰਨਾ ਬੇਅੰਤ ਹੈ। ਹੈਂ, ਨੌਵੀਂ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। ਅਸੀਂ ਕਹਿੰਦੇ ਨਾ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਏ ਆਏ, ਨੌ ਨਿਧੀਆਂ ਘਰ ਆ ਜਾਂਦੀਆਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਜਪਦਾ ਹੈ।
ਕਰਨਾ
ਤੁਹਾਡੀ ਰੇਹੜੀ ਆ ਗਈ ਹੈ ਜੀ। ਠੀਕ ਹੈ ਜੀ, ਖੁਸ਼ ਹੋ? ਧੰਨ ਗੁਰੂ ਰਾਮਦਾਸ। ਚਲੋ ਆਜੋ, ਲਾਓ ਨਾਲ ਆਜੋ, ਲਾ ਦੇ ਵੀਰ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਪਾਪਾ ਜੀ, ਠੀਕ ਹੈ। ਸਬਜ਼ੀ ਸੁਬਜ਼ੀ ਵਾਸਤੇ ਹੈ ਬੜੀ ਸੋਹਣੀ ਹੈ।
ਸੋਹਣੀ।
ਧੰਨ ਗੁਰੂ ਰਾਮਦਾਸ। ਚਲੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਪੂਰੇ ਖੁਸ਼ ਆ ਜੀ। ਸੋ ਗੁਰੂ ਸਾਹਿਬ ਨੂੰ ਦੇਣਾ ਨਾ ਅਸੀਂ ਇਸ ਤਰ੍ਹਾਂ ਦਈਏ ਕਿ ਅਸੀਸਾਂ ਮਿਲਣ। ਸੋ ਪਾਪਾ ਜੀ ਦੀ ਰੋਜੀ ਰੋਟੀ ਆ ਜੀ, ਸਬਜ਼ੀ ਦਾ ਕੰਮ ਕਰਨਗੇ ਤੇ ਆਪਣੀ ਰੋਜੀ ਰੋਟੀ ਕਮਾਉਣਗੇ। ਇੱਕ ਜੀਣ ਦੀ ਆਸ ਮਿਲ ਗਈ ਹੈ ਬਜ਼ੁਰਗਾਂ ਨੂੰ। ਕਿਉਂ ਬਾਬਿਓ, ਹੁਣ ਤਾਂ ਵਧੀਆ ਹੋ ਜਾਊਗਾ ਕੰਮ। ਧੰਨ ਗੁਰੂ ਰਾਮਦਾਸ। ਹਾਂਜੀ, ਨਹੀਂ ਦਇਆ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹਦੇ ਦਰ ਤੇ ਆਏ ਹੋ ਜੀ।
ਤੁਹਾਡੀ ਦਇਆ ਮਿਹਰ, ਤੁਹਾਡੇ ਵਿੱਚ ਹੋ ਕੇ ਹੀ ਉਹਨਾਂ ਕੰਮ ਕਰਨਾ।
ਨਹੀਂ, ਮਾਲਕ ਹਰ ਕਿਸੇ ਦੇ ਵਿੱਚ ਹੈ ਜੀ। ਸ਼ੁਕਰਾਨਾ ਗੁਰੂ ਸਾਹਿਬ ਦਾ, ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਦਾ ਹੀ। ਅੱਜ ਤੇ ਪਾਪਾ ਜੀ ਮਿੱਠੇ ਚੌਲ ਜ਼ਰੂਰ ਬਣਨੇ ਚਾਹੀਦੇ ਜਰਦੇ ਵਾਲੇ,
ਅੱਛਾ ਜੀ,
ਠੀਕ ਹੈ ਨਾ?
ਚੰਗਾ ਜੀ, ਚੰਗਾ।
ਹਾਂ, ਅੱਜ ਜਰਦਾ ਜ਼ਰੂਰ ਬਣਾਉਣਾ ਮਿੱਠੇ ਚੌਲ ਜਾਂਦੇ ਹੀ।
ਹਾਂਜੀ ਹਾਂਜੀ,
ਕਰਦੇ ਫੋਨ ਹੁਣ, ਕਰਨਾ ਫੋਨ, ਕਰਦੇ ਫੋਨ ਹੁਣ ਕਿ ਜਰਦਾ ਬਣਾ ਕੇ ਰੱਖੋ, ਮੈਂ ਆ ਰਿਹਾ।
ਕਰ ਦਿੰਦੇ ਹਾਂ।
ਨਾਲ ਦਹੀਂ ਵੀ, ਉਹ ਕੀ ਆਪਣਾ ਕਿਹੜਾ ਦਹੀਂ ਵਾਲਾ, ਪਕੌੜੀਆਂ ਵਾਲਾ। ਧੰਨ ਗੁਰੂ ਰਾਮਦਾਸ। ਠੀਕ ਹੈ, ਤੇ ਆਹ ਥੋੜੀ ਮਾਇਆ ਤੁਸੀਂ ਰੱਖੋ। ਤੁਸੀਂ ਹੁਣ ਇਹਨੂੰ ਚਲਾ ਕੇ ਨਹੀਂ ਲੈ ਕੇ ਜਾਣਾ, ਇੱਥੋਂ ਆਟੋ ਦੇ ਪਿੱਛੇ ਰੱਖ ਕੇ ਫਿਰ ਲੈ ਕੇ ਜਾਇਓ, ਕਿਉਂਕਿ ਹੁਣ ਦੂਰ ਬੜੀ ਜਾਣਾ ਤੁਸੀਂ।
ਉਹ
ਇਜਾਜ਼ਤ ਦਿਓ ਸਾਨੂੰ, ਆਪਾਂ ਵੀ ਚੱਲੀਏ। ਠੀਕ ਹੈ ਜੀ।
ਕਰਿਆ ਜੀ।
ਇਹ ਦੇਣ ਵਾਲਾ ਕੌਣ ਆ?
ਹਾਂਜੀ।
ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ।